ਜਗ੍ਹਾ ਨਹੀਂ ਨਾ ਮਿਲਦੀ, ਆਪੋ ਆਪਣਾ ਸੰਦ ਸਮਾਨ ਲੱਦ ਕੇ ਤੇ ਟ੍ਰੇਨਾਂ ਤੇ।
हमारा सत श्री अकाल बोलना सरदार जी को।
अच्छा,
सलाम बोलना मेरा सरदार जी को।
ਗੇਟ ਨੰਬਰ ਚੈੱਕ ਕਰ ਕਿਹੜਾ ਵਾ। ਲੋਕਾਂ ਨੇ ਬਹੁਤ ਮਾੜੀ ਬਣਾਈ ਆ। ਏਅਰਪੋਰਟ ਵੀ ਅੰਦਰੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਅੰਮ੍ਰਿਤਸਰ ਦੀ ਫਲਾਈਟ ਦੀ ਆਵਾਜ਼ ਪੈ ਗਈ ਸਾਨੂੰ ਹੁਣ। ਗੇਟ ਨੰਬਰ, ਸਾਰਾ ਮੁਲਕ ਹੀ ਆ ਗਿਆ ਮੇਰੇ ਖਿਆਲ ਦਿੱਲੀਓਂ ਅੰਮ੍ਰਿਤਸਰ। ਅੱਜ ਤਰੀਕ ਹੋ ਗਈ ਆ ਜੀ 5 ਅਪ੍ਰੈਲ ਤੇ ਅੱਜ ਸਾਡੀ ਪਿੰਡ ਨੂੰ ਵਾਪਸੀ ਗਈ। ਤੇ ਸਵੇਰੇ ਅਸੀਂ ਵੇਲੇ ਨਾਲ ਹੀ ਉੱਠ ਕੇ ਆਪਣੇ ਬੈਗ ਬੂਗ ਕੱਪੜੇ ਲੈ ਕੇ ਚੈੱਕ ਆਊਟ ਕਰਕੇ ਹੋਟਲ ਤੋਂ ਸਿੱਧਾ ਆ ਗਏ ਸੀਗੇ ਗੁਰੂ ਘਰ। ਤੇ ਗੁਰੂ ਘਰ ਆ ਕੇ ਥੋੜ੍ਹੇ ਜਿਹੇ ਇੱਥੋਂ ਦੇ ਕੰਮ ਕਰਨ ਵਾਲੇ ਸੀ, ਸੇਵਾ ਦੇ ਕੰਮ ਸੀ, ਉਹ ਕਰਕੇ ਨਿਬੇੜ ਕੇ ਹੁਣ ਅਸੀਂ ਇਸ਼ਨਾਨ ਪਾਣੀ ਕਰ ਲਿਆ ਵਾ। ਹੁਣ ਅਸੀਂ ਏਅਰਪੋਰਟ ਤੇ ਜਾ ਰਹੇ ਹਾਂ। ਬਾਬਾ ਜੀ ਗਏ ਨੇ ਚਾਹ ਬਣਾਉਣ ਤੇ ਚਾਹ ਪੀ ਕੇ ਅਸੀਂ ਏਅਰਪੋਰਟ ਤੇ ਤੁਰ ਪੈਣਾ ਇੱਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਮੇਰੇ ਵੀਰ ਇੰਡੀਆ ਤੋਂ ਯਾਤਰਾ ਕਰਨ ਵਾਸਤੇ ਆਏ ਸੀ, ਪਰ ਮੈਂ ਇਹਨਾਂ ਕੋਲ ਸੇਵਾ ਲੈ ਲਈ ਆ ਵੀ ਟੈਂਕੀ ਸਾਫ਼ ਕਰੋ, ਤੇ ਟੈਂਕੀ ਸਾਫ਼ ਕਰਨ ਦੀ ਸੇਵਾ ਇਹਨਾਂ ਕੋਲ ਲੈ ਰਿਹਾ ਵਾਂ। ਇਹ ਪੰਜਾਬ ਚੋਹਲਾ ਸਾਹਿਬ, ਸਰਹਾਲੀ ਸਾਹਿਬ ਦੇ ਲਾਗੋਂ ਲਾਗੋਂ ਪਿੰਡਾਂ ਦੇ ਹੀ ਆ ਤੇ ਗੁਰੂ ਨਾਨਕ ਸਾਹਿਬ ਦੇ ਪਵਿੱਤਰ ਸਥਾਨਾਂ ਤੇ ਪਹੁੰਚੇ ਸਨ। ਤੇ ਮੈਨੂੰ ਆਂਹਦੇ, "ਬਾਬਾ ਜੀ, ਕੋਈ ਸੇਵਾ ਦੱਸੋ।" ਮੈਂ ਕਿਹਾ, "ਟੈਂਕੀ ਸਾਫ਼ ਕਰਨ ਵਾਲੀ ਟੈਂਕੀ ਸੇਵਾ ਕਰੋ।" ਫਿਰ ਗੁਰਮੁਖਾਂ ਨੇ ਆਹ ਸਾਬਣ ਲੈ ਕੇ ਵੇਖੋ ਤੇ ਕਿਸ ਤਰ੍ਹਾਂ ਬੜੇ ਪਿਆਰ ਦੇ ਸ਼ਰਧਾ ਦੇ ਭਾਵਨਾ ਨਾਲ ਟੈਂਕੀ ਦੀ ਸੇਵਾ ਕਰ ਰਹੇ ਆ। ਤੇ ਗੁਰੂ ਨਾਨਕ ਸਾਹਿਬ ਜੀ ਇਹਨਾਂ ਦੀ ਸੇਵਾ ਜੀ ਜਿਹੜੀ ਸਫਲੀ ਕਰਨ, ਸੇਵਾ ਥਾਏ ਪਾਉਣ ਤੇ ਮਨ ਦੀਆਂ ਮੁਰਾਦਾਂ ਜੋ ਵੀ ਇਹਨਾਂ ਦੀ ਮਨ 'ਚ ਆ, ਜੋ ਇੱਛਾ ਲੈ ਕੇ ਆਏ, ਗੁਰੂ ਨਾਨਕ ਸਾਹਿਬ ਸੰਪੂਰਨ ਕਰਨ ਜੀ।
ਗੁਰੂ ਸਾਹਿਬ ਤੋਂ ਆਗਿਆ ਲੈ ਕੇ ਦਰਸ਼ਨ ਮੇਲੇ ਕਰਕੇ ਹੁਣ ਅਸੀਂ ਪਿੰਡ ਨੂੰ ਵਾਪਸੀ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਦੋਂ ਅਸੀਂ ਗੁਰਦੁਆਰਾ ਸਾਹਿਬ ਤੋਂ ਨਿਕਲਣ ਲੱਗੇ ਸੀ, ਅਚਾਨਕ ਸਾਨੂੰ ਇੱਥੋਂ ਦੇ ਬਹੁਤ ਹੀ ਕਾਰੋਬਾਰੀ ਤਕੜੇ ਨੇ, ਸਾਡੇ ਸਿੱਖ ਵੀਰ ਨੇ ਪਟਿਆਲੇ ਤੋਂ, ਉਮਰਾਓ ਸ਼ੇਰ ਸਿੰਘ ਜੀ। ਤੇ ਜਦੋਂ ਅਸੀਂ ਊਬਰ ਬੁੱਕ ਕੀਤੀ ਤਾਂ ਉਹ ਅਚਾਨਕ ਅੰਦਰ ਐਂਟਰ ਹੋ ਗਏ ਤੇ ਅਸੀਂ ਨਾਲ ਹੀ ਊਬਰ ਆਪਣੀ ਕੈਂਸਲ ਕਰ ਦਿੱਤੀ ਸੀਗੀ। ਤੇ ਉਹ ਊਬਰ ਕੈਂਸਲ ਕਰਕੇ ਤੇ ਸਰਦਾਰ ਸਾਹਿਬ ਨਾਲ ਗੱਲਾਂ ਕਰਨ ਲੱਗ ਪਏ ਤੇ ਸਾਡੀ ਫਲਾਈਟ ਦੇ ਵਿੱਚ ਕਰੀਬ 1.5-2 ਘੰਟੇ ਰਹਿ ਗਏ। ਤੇ ਫਿਰ ਸਰਦਾਰ ਸਾਹਿਬ ਕਹਿੰਦੇ ਸੀ, "ਤੁਸੀਂ ਕੋਈ ਗੱਲ ਨਹੀਂ, ਰਿਲੈਕਸ ਹੋ ਕੇ ਬੈਠ ਜਾਓ, ਅਸੀਂ ਤੁਹਾਨੂੰ ਡਰੋਪ ਕਰਕੇ ਆਵਾਂਗੇ।" ਤੇ ਅਸੀਂ ਉਹਨਾਂ ਦੇ ਨਾਲ ਘੰਟਾ 1.5 ਘੰਟਾ ਗੱਲਬਾਤ ਕੀਤੀ, ਸਾਨੂੰ ਬਹੁਤ ਵਧੀਆ ਲੱਗਿਆ ਉਹਨਾਂ ਦੇ ਨਾਲ। ਤੇ ਉਹ ਸਾਨੂੰ ਇਹ ਗੱਲ ਕਹਿ ਰਹੇ ਸੀ ਵੀ ਅਸੀਂ ਕੱਲ੍ਹ ਆਉਣਾ ਸੀ ਇੱਥੇ ਗੁਰਦੁਆਰਾ ਸਾਹਿਬ ਤੇ ਉਹ ਆਏ ਨਹੀਂ ਸੀਗੇ। ਤੇ ਉਹਨਾਂ ਦੀ, ਸਰਦਾਰ ਸਾਹਿਬ ਹੋਰਾਂ ਦੀ ਫੋਟੋ ਵੀ ਮੈਂ ਨਾਲ ਇੱਥੇ ਟੈਗ ਕਰ ਦੇਣਾ। ਤੇ ਉਹ ਵੀਡੀਓ ਮੈਂ ਉਹਨਾਂ ਦੇ ਨਾਲ ਇਸ ਕਰਕੇ ਨਹੀਂ ਬਣਾਈ, ਵੀਡੀਓ ਬਣਾਉਣ 'ਚ ਅਸੀਂ ਸਮਾਂ ਖਰਾਬ ਨਹੀਂ ਕਰਨਾ ਚਾਹੁੰਦੇ। ਅਸੀਂ 1 ਘੰਟੇ ਦੇ ਵਿੱਚ ਜਿਹੜੀਆਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਸਾਨੂੰ ਬਹੁਤ ਖੁਸ਼ੀ ਹੋਈ ਵੀ ਸਾਡੇ ਵੀ ਪੰਜਾਬੀ ਸਿੱਖ ਭਰਾਵਾਂ ਦੇ ਐਡੇ ਵੱਡੇ ਵੱਡੇ ਕਾਰੋਬਾਰ ਨੇ, ਮਹਿੰਗੇ ਮਹਿੰਗੇ ਬ੍ਰਾਂਡਾਂ ਦੇ ਨਾਲ ਉਹ ਇੱਥੇ ਡੀਲ ਕਰਦੇ ਨੇ। Ralph ਲੌਰਨ ਹੋ ਗਿਆ ਜਿੱਦਾਂ, ਗੈਂਟ, Gucci, gap, Hugo Boss, Tom Ford, Levi's, American eagle, ਬਹੁਤ ਤਰ੍ਹਾਂ ਦੇ ਇਹ ਬ੍ਰਾਂਡ ਵਾ ਜਿਨ੍ਹਾਂ ਦੇ ਨਾਲ ਉਹ ਡੀਲ ਕਰਦੇ ਨੇ। ਤੇ ਉਹ ਇੱਥੇ ਘੱਟੋ ਘੱਟ 10 ਤੋਂ 12 ਸਾਲ ਹੋ ਗਏ ਇੱਥੇ ਰਹਿ ਰਹੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਾ ਉਹਨਾਂ ਦੇ ਨਾਲ ਗੱਲਬਾਤ ਕਰਕੇ। ਤੇ ਇਹ ਜਿਹੜੀ ਗੱਡੀ ਦੇ ਵਿੱਚ ਅਸੀਂ ਬੈਠੇ ਹਾਂ, ਇਹ ਗੱਡੀ ਵੀ ਉਹਨਾਂ ਦੀ ਸਰਦਾਰ ਸਾਹਿਬ ਹੁਣਾਂ ਦੀ ਹੈ। ਇਹਨਾਂ ਦੇ ਡਰਾਈਵਰ ਸਾਨੂੰ ਏਅਰਪੋਰਟ ਤੇ ਡਰੋਪ ਕਰਨ ਚੱਲੇ ਨੇ। ਤੇ ਸਰਦਾਰ ਸਾਹਿਬ ਹੁਣੀ ਆਪਣੇ ਆਫਿਸ ਦੇ ਵਿੱਚ ਰਾਹ ਉਤਰ ਗਏ ਸੀਗੇ ਤੇ ਅਸੀਂ ਹੁਣ ਏਅਰਪੋਰਟ ਤੇ ਜਾ ਰਹੇ ਜੀ। Okay, okay, no problem brother. Light ਹੋਈ ਆ। कितना टाइम लगेगा एयरपोर्ट का? 20 ਮਿੰਟ। ਓਕੇ, 20 ਕੁ ਮਿੰਟ ਤੱਕ ਅਸੀਂ ਕਰੀਬ ਏਅਰਪੋਰਟ ਤੇ ਪਹੁੰਚ ਜਾਣਾ। ਸਾਡੇ ਕੋਲ ਚਲੋ ਬਚਿਆ ਹੈਗਾ ਘੰਟਾ, ਸਵਾ ਘੰਟਾ, ਉਹਦੇ ਵਿੱਚ ਅਸੀਂ ਆਪਣੀ ਬੋਟਿੰਗ ਇਮੀਗ੍ਰੇਸ਼ਨ ਕਰਵਾ ਲੈਣੀ ਆ। ਬੋਟਿੰਗ ਇਮੀਗ੍ਰੇਸ਼ਨ ਕਰਵਾ ਕੇ ਤੇ ਫਿਰ ਨਾਲ ਦੀ ਨਾਲ ਹੀ ਅਸੀਂ ਦਿੱਲੀ, ਦਿੱਲੀ ਤੋਂ ਅੰਮ੍ਰਿਤਸਰ। ਬੰਗਲਾਦੇਸ਼ ਦੀ ਨਾ ਆਹ ਚੀਜ਼ ਬੜੀ ਵਧੀਆ ਵਾ, ਜੇ ਕਿਸੇ ਨੂੰ ਵਿੱਚ ਜਗ੍ਹਾ ਨਹੀਂ ਨਾ ਮਿਲਦੀ, ਆਪੋ ਆਪਣਾ ਸੰਦ ਸਮਾਨ ਲੱਦ ਕੇ ਤੇ ਟ੍ਰੇਨਾਂ ਤੇ ਬਹਿ ਜਾਂਦੇ ਆ। ਇੱਕ ਆਹ, कहाँ है वो? ਵੇਖ ਲਾ ਗੁਰੂਆ, ਇਹ ਲੋਕ ਡਰਦੇ ਨਹੀਂ ਇੱਥੋਂ ਦੇ, ਹੈਂ। ਵੇਖ।
ये वाला ट्रेन इंडिया जा रहा है।
हैं?
ये वाला ट्रेन इंडिया जाता है।
इंडिया से आता? इंडिया से?
India border.
अच्छा, इंडिया बॉर्डर से आता ट्रेन है। ਵੇਖ, ਮਾਮਾ ਫੋਨ ਵੇਖਣ ਡਿਆ ਅਖੀਰਾਂ ਦਾ। ਇੱਥੇ ਹਰ ਪੰਜਵੀਂ ਜਾਂ ਛੇਵੀਂ ਗੱਡੀ ਤੁਹਾਨੂੰ ਲੈਂਡ ਕਰੂਜ਼ਰ ਹੀ ਮਿਲਣੀ ਆ। ਤੇ ਜਾਂ ਇੱਕ ਉਹ ਟੋਇਟਾ ਦੀ ਜਾਂਦੀ ਆ, ਕੀ ਉਹਦਾ ਨਾਮ ਆ ਪਤਾ ਨਹੀਂ, ਨੋਡਾ ਤੇ ਪਤਾ ਨਹੀਂ ਕਾਰਨੀਵਲ, ਇਦਾਂ ਲਿਖਿਆ ਕੁਛ। ਬਹੁਤ ਲਗਜ਼ਰੀ ਗੱਡੀ ਉਹ ਵੀ। ਲੈਂਡ ਕਰੂਜ਼ਰ ਬਹੁਤ ਕਾਮਨ ਵਾ ਇੱਥੇ। ਪਰਾਡੋ ਹੋ ਗਈ, ਜਿੱਦਾਂ ਆਪਣਾ ਪਜੈਰੋ ਹੋ ਗਈ, ਮਿਤਸੂਬਿਸ਼ੀ ਦੀਆਂ ਜਿੰਨੀਆਂ ਵੀ ਗੱਡੀਆਂ ਆਉਂਦੀਆਂ। Land Cruiser also common ਆ।
Every house पे वन पीस होता है।
हर हाउस में एक?
हर हाउस में।
Prado, land cruiser?
हाँ, अवेलेबल।
ਓਕੇ, ਬਾਕੀ ਆ ਵੇਖ ਲਓ, ਰਾਣੀਆਂ ਜਾਂਦੀਆਂ ਸਾਰੀਆਂ। ਟੋਇਟਾ ਵੀ ਟੋਇਟਾ, ਆ ਵੀ ਟੋਇਟਾ।
ये वाला अवेलेबल है।
ਤੇ ਜਦਣ ਅਸੀਂ ਆਏ ਸੀ ਇੱਥੇ ਬੰਗਲਾਦੇਸ਼ ਦੇ ਵਿੱਚ, ਤੇ ਸਾਨੂੰ ਕਈ ਲੋਕ ਟਰੋਲ ਕਰਨ ਡਏ ਸੀ। ਸਾਡੇ ਆਪਣੇ ਕਰੀ ਜਾਂਦੇ ਟਰੋਲ, ਹੋਰ ਕਿਸੇ ਨੇ ਕੀ ਕਰਨਾ। ਅੱਛਾ ਨਹੀਂ, ਇਹਦਾ ਨਾਂ ਹੈਗਾ ਵਾ, ਪਤਾ ਨਹੀਂ, ਨੋਡਾ, ਨੋਡਾ ਲਿਖਿਆ ਵਾ। ਤੇ ਸਾਡੇ ਆਪਣੇ ਲੋਕ ਟਰੋਲ ਕਰੀ ਜਾਂਦੇ ਸਾਨੂੰ ਵੀ ਤੁਸੀਂ ਕਿਹੜੇ ਚੱਕਰ 'ਚ ਪਏ ਜੇ, ਕਿਹੜੀਆਂ ਕੰਟਰੀ 'ਚ ਚੱਲੇ ਜੇ, ਤੁਹਾਨੂੰ ਕੋਈ ਕੰਟਰੀ ਚੰਗੀ ਨਹੀਂ ਲੱਭੀ। ਯਾਰ, ਇਹ ਹਰ ਥਾਂ ਮਾੜਾ ਹੁੰਦਾ, ਹਰ ਥਾਂ ਚੰਗਾ ਹੁੰਦਾ ਸਿਸਟਮ। ਤੁਸੀਂ ਮਾੜਾ ਵੇਖਣਾ ਜਾਂ ਚੰਗਾ ਵੇਖਣਾ, ਇਹ ਤੁਹਾਡੀ ਮਰਜ਼ੀ ਆ। ਆ ਗਿਆ ਏਅਰਪੋਰਟ ਦਾ ਸਾਈਨ ਆਪਣਾ। ਮਾੜਾ ਵੇਖਣਾ, ਚੰਗਾ ਵੇਖਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਅਸੀਂ ਚੰਗਾ ਵੇਖਣਾ ਚਾਹੁੰਦੇ ਆਂ, ਅਸੀਂ ਚੰਗਾ ਲੱਭ ਲਿਆ। ਮਾੜਾ ਵੀ ਦੇਖਿਆ ਥੋੜ੍ਹਾ ਬਹੁਤਾ, ਇਹ ਨਹੀਂ ਵੀ ਮਾੜਾ ਨਹੀਂ ਦੇਖਿਆ, ਪਰ ਅਸੀਂ ਚੰਗਾ ਦੇਖਣਾ ਚਾਹੁੰਦੇ ਆਂ, ਅਸੀਂ ਚੰਗਾ ਲੱਭ ਲਿਆ। ਇਹ ਤੁਹਾਡੇ ਤੇ, ਤੁਹਾਡੀ ਸੋਚ ਤੇ ਡਿਪੈਂਡ ਕਰਦਾ ਸਾਰਾ।
इधर पे जाता है।
Okay sir.
Thank you, I am Reza.
हमारा सत श्री अकाल बोलना सरदार जी को।
अच्छा, सत श्री अकाल।
सलाम बोलना मेरा सरदार जी को।
ओके, ठीक है।
बढ़िया लगा सरदार जी के साथ भी और आपके साथ भी बढ़िया लगा।
Okay, okay, thank you.
एक मिनट, एक मिनट, वेट, वेट। इसको ना पूरा पकड़ लेंगे ना ऐसे, ऐसे।
अच्छा, अच्छा। हाँ, फिक्स हो जाएगा। हाँ, ओके।
इसको फिक्स कर लेंगे ना ऐसे पूरा।
ਇਹ ਆਦਮੀ ਬਹੁਤ ਵਧੀਆ ਬੰਦਾ, ਇਹ ਸਰਦਾਰ ਸਾਹਿਬ ਦਾ ਡਰਾਈਵਰ ਆ, ਸਾਨੂੰ ਸਪੈਸ਼ਲ ਛੱਡਣ ਆਇਆ ਇੱਥੇ। Okay brother, thank you.
Okay, okay, welcome.
Nice to meet you.
Okay.
Okay, thank you. Navtej, gate number check ਕਰ ਕਿਹੜਾ ਵਾ। ਇੰਟਰਨੈਸ਼ਨਲ ਡਿਪਾਰਚਰ ਤੇ ਆ ਵਾ ਗੇਟ ਨੰਬਰ 3, ਉਹ ਵੀ ਇੰਟਰਨੈਸ਼ਨਲ ਹੀ ਆ। ਇਹ ਟਰਮੀਨਲ 1 ਲਿਖਿਆ ਇੱਥੇ। ਆਓ ਇਹਨਾਂ ਨੂੰ ਪੁੱਛਦੇ ਆ। आप इधर से ही हो? आप इधर हो एयरपोर्ट पे? टर्मिनल 2 किधर है?
1, 5, any gate.
Any gate?
Any gate.
Terminal 1 और टर्मिनल 2 किसी से भी अंदर जा सकते हैं? Same, same, same.
Same.
ਆ ਜਾਓ ਤੁਸੀਂ। ਏਅਰ ਇੰਡੀਆ ਦਾ ਕਾਊਂਟਰ ਲੱਭੋ ਪਹਿਲੋਂ, ਕਿੱਥੇ ਏਅਰ ਇੰਡੀਆ ਦਾ ਕਾਊਂਟਰ? ਉਹ ਇੰਡੀਗੋ ਆ, ਏਅਰ ਇੰਡੀਆ। ਉਹ ਨਹੀਂ, ਫੇਰ ਉਹ ਗੱਲ ਨਹੀਂ ਹੁੰਦੀ ਯਾਰ, ਤੈਨੂੰ ਲਾਸਟ ਕਾਲ ਨਹੀਂ ਹੁੰਦੀ, ਤੈਨੂੰ ਲੈ ਕੇ ਜਾਵਾਂਗੇ। ਤੂੰ ਬਹੁਤ ਜ਼ਿਆਦਾ ਬੋਝ ਲੈਣਾ ਦਿਮਾਗ ਤੇ, ਬੋਝ ਨਾ ਲਿਆ ਕਰ। ਤੈਨੂੰ ਲੈ ਕੇ ਜਾਵਾਂਗੇ, ਤੈਨੂੰ ਟੈਨਸ਼ਨ ਕਿਉਂ ਲੈਣਾ? ਲਾਸਟ ਹੋ ਜੂ ਤੇ ਨਵੀਂ ਟਿਕਟ ਕਰਾ ਲਾਂਗੇ। ਇੰਡੀਆ ਨਹੀਂ ਮਿਲੂਗਾ ਸਾਰਾ ਇੱਥੇ। ਆ ਬੋਰਡਿੰਗ ਕਰਵਾ ਲਈ ਆ ਸਭ ਤੋਂ ਪਹਿਲਾਂ, ਤੇ ਇਮੀਗ੍ਰੇਸ਼ਨ ਕਰਾਉਣੀ, ਇਮੀਗ੍ਰੇਸ਼ਨ ਕਰਾ ਕੇ ਮੇਨ ਗੇਟ ਤੇ ਪਹੁੰਚੀਏ, ਉੱਥੇ ਜਾ ਕੇ ਦੇਖਦੇ ਆ ਕੀ ਕਰਨਾ, ਜਿਹੜਾ ਕੋਈ ਜ਼ਰੂਰੀ ਕੰਮ ਉਹ ਕਰੀਏ। ਹੈਂ, ਆਹ ਇਮੀਗ੍ਰੇਸ਼ਨ ਇੱਥੇ ਹੋਣੀ ਆ ਅੰਦਰ ਹੀ, ਇਮੀਗ੍ਰੇਸ਼ਨ ਕਰਵਾਈਏ, ਕਰਵਾ ਕੇ ਤੇ ਹੈਂ। ਮਾੜੇ ਬੰਦੇ ਨੂੰ ਹਮੇਸ਼ਾ ਮਾੜਾ ਨਹੀਂ ਕਹਿਣਾ ਚਾਹੀਦਾ, ਬਹੁਤ ਵਧੀਆ ਵੀ ਹੁੰਦਾ ਵਾ ਕਈ ਵਾਰ ਮਾੜਾ ਬੰਦਾ। ਜਿੱਦਾਂ ਬੰਗਲਾਦੇਸ਼ ਦੀ ਇਮੇਜ ਲੋਕਾਂ ਨੇ ਬਹੁਤ ਮਾੜੀ ਬਣਾਈ ਆ, ਏਅਰਪੋਰਟ ਵੀ ਅੰਦਰੋਂ ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਬਾਕੀ ਗੱਲ ਇੱਦਾਂ ਵੀ ਸਾਡੀ 3 ਵਜੇ ਫਲਾਈਟ ਸੀ, 1:30 ਵਜੇ ਚੱਲ ਪੈਣ ਲੱਗੀ ਆ। ਸਿਰਫ ਅਸੀਂ 34 ਬੰਦੇ ਆ ਜਹਾਜ਼ ਦੇ ਵਿੱਚ। ਤੇ ਸੀਟ ਨੰਬਰ ਅਸੀਂ ਜਿੱਦਾਂ ਲੈ ਲਏ ਆਪਣੇ, ਲਏ ਅਸੀਂ ਵਿੰਡੋ ਸਾਈਡ ਹੀ ਆ। ਸਾਡੀ ਵੇਟ ਕਰ ਆਉਂਦੇ ਆ, ਇਮੀਗ੍ਰੇਸ਼ਨ ਅਸੀਂ ਕਰਾਉਂਦੇ ਆ। ਸਰ੍ਹਾਣੇ ਸਾਡੇ ਬੰਦਾ ਖਲੋਤਾ ਸੀਗਾ ਏਅਰ ਇੰਡੀਆ ਦਾ, ਸਾਨੂੰ ਆਂਹਦਾ ਵੀ ਮਤਲਬ ਵੀ ਜਲਦੀ ਕਰੋ, ਹੁਣ ਸਿੱਧਾ ਜਾ ਕੇ ਅੰਦਰ ਜਹਾਜ਼ ਦੇ ਵਿੱਚ ਹੀ ਬਹਿਣਾ। ਇਹ ਦੇਖੋ ਜੀ, ਬੰਗਲਾ ਦਾ ਛੋਟਾ ਜਿਹਾ ਐਵੀਏਟਰ ਹੈ। ਏਦਾਂ ਚੁੱਕ ਚੁੱਕ ਲਈ ਜਾਂਦੇ ਆ ਤੇ ਲੋਕਾਂ ਦੇ ਮਹਿੰਗੇ ਮਹਿੰਗੇ ਬੈਗ ਆ।
Separate your electronic items.
ਚਲ ਗਿਆ ਭਰਾ ਅੰਦਰ।
May your journey
ਇਹ ਬੰਦੇ ਨੂੰ ਕਾਹਲੀ ਹੋਈ, ਇਹਨੇ ਵੀ ਕਣਕ ਕੁਣਕ ਵੱਢਣੀ ਮੇਰੇ ਹਿਸਾਬ ਨਾਲ ਜਾ ਕੇ ਕਿਤੇ। ਤੇ ਗੁਰੂਆ 1.5 ਘੰਟਾ ਪਹਿਲੋਂ ਲੈ ਆ। ਆ ਚੋਬਰ ਨੇ ਟਿਊਬ ਜੋੜਤੀ ਇਹਦੀ, ਉਧਰੋਂ ਸਮਾਨ ਵੀ ਲੈ ਆਏ ਆ ਜਿਹੜਾ ਬੈਗ ਬੂਗ ਰੱਖਣਾ। ਚਲੋ ਅਸੀਂ ਤੇ ਆਪਣਾ ਬੈਗ ਇੱਥੇ ਹੀ ਆ, ਅਸੀਂ ਤੇ ਕਰਾਇਆ ਨਹੀਂ ਵਾ। ਵਾਪਸੀ ਉਧਰੋਂ ਕਰਵਾਉਣਾ ਪਿਆ ਸੀ, ਇਧਰੋਂ ਮੰਨ ਹੀ ਗਏ ਬੰਦਿਆਂ ਦੇ, ਕੋਈ ਗੱਲ ਨਹੀਂ ਅੰਦਰੇ ਲੈ ਜਾਓ। ਚਲੋ ਟਾਈਮ ਬਚ ਗਿਆ ਵਾ, ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਘੰਟਾ ਇੱਕ ਬਚ ਜਾਂਦਾ ਬਾਅਦ ਚ। ਇਮੀਗ੍ਰੇਸ਼ਨ ਹੀ ਕਰਾਉਣੀ ਇਕੱਲੀ, ਇਮੀਗ੍ਰੇਸ਼ਨ ਕਰਾ ਕੇ ਨਾਲ ਹੀ ਬੰਦਾ ਆਊਟ ਹੋ ਜਾਂਦਾ। ਰਹਿਮਤ, ਵੇਟ ਕਰੋ, ਵੇਟ।
ਇਹ ਫਲਾਈਟ ਦਿੱਲੀ ਤੋਂ ਆਈ ਆ ਤੇ ਨਾਲ ਦੀ ਨਾਲ ਹੀ ਇਹਨੂੰ ਵਾਪਸ ਕਰਤਾ ਉਸੇ ਵੇਲੇ ਹੀ ਸਵਾਰੀਆਂ ਬਿਠਾ ਕੇ। ਬਹੁਤ ਫਾਸਟ ਸਰਵਿਸ ਇਹਨਾਂ ਦੀ ਅੱਜ। ਕਾਹਲੀ ਲੱਗਦੀ ਕੋਈ। ਕੀ ਕਹਿੰਦਾ? ਇਹ ਆ ਗਿਆ ਜੀ ਮੇਰਾ ਦੇਸ਼ ਭਾਰਤ ਮਹਾਨ, ਰਾਜਧਾਨੀ ਦਿੱਲੀ। 1-2 ਮਿੰਟ ਦੇ ਵਿੱਚ ਲੈਂਡ ਹੋਣ ਜਾ ਰਿਹਾ। ਹੁਣ ਪਾਇਲਟ ਨੇ ਪਾਤਾ ਡਾਊਨ ਗੇਅਰ, ਥੱਲੇ ਥੱਲੇ ਆਣਾ, ਧਰਤੀ ਤੇ ਧੱਸਦਾ ਜਾ ਰਿਹਾ। ਤੇ ਹੁਣ ਇਮੀਗ੍ਰੇਸ਼ਨ ਕਰਵਾ ਕੇ ਬੈਗ ਲੈਣ ਦੀ ਸਾਨੂੰ ਲੋੜ ਨਹੀਂ ਪੈਣੀ, ਅਸੀਂ ਜਮ੍ਹਾਂ ਨਹੀਂ ਸੀ ਕਰਾਏ। ਥੋੜ੍ਹਾ ਹੀ ਵੇਟ ਸੀਗਾ ਕੋਈ 10-11 ਕਿਲੋ, ਉਹ ਅਸੀਂ ਇੱਥੇ ਕੈਬਨ 'ਚ ਹੀ ਰੱਖ ਲਿਆ। ਇੱਥੋਂ ਹੁਣ ਅਸੀਂ ਇਮੀਗ੍ਰੇਸ਼ਨ ਕਰਵਾ ਕੇ ਟਰਮੀਨਲ ਬਦਲ ਲੈਣਾ ਵਾ ਤੇ ਇੱਥੋਂ ਸਾਡੀ ਅਗਲੀ ਫਲਾਈਟ ਹੈਗੀ ਹੈ ਜੀ ਅੰਮ੍ਰਿਤਸਰ ਦੀ।
सभी अतिथियों से निवेदन है कि सीट बेल्ट संकेत बंद किए जाने तक कृपया अपनी निर्धारित सीट पर ही बैठे रहें और ऊपर बने सामान कक्ष न खोलें। सामान कक्ष खोलते समय सावधानी बरतें। कृपया अपने सामने बैठे अतिथियों को पहले उतरने दें।
ਲਓ ਜੀ, ਫਾਈਨਲੀ ਪਹੁੰਚ ਗਏ ਅਸੀਂ ਦਿੱਲੀ। ਤੇ ਟਿਊਬ ਨਹੀਂ ਲੱਗੀ, ਬੱਸ ਤੇ ਜਾਣਾ ਪੈਣਾ ਹੁਣ ਇਮੀਗ੍ਰੇਸ਼ਨ ਕਾਊਂਟਰ ਤੇ। ਪੂਰੇ 3 ਘੰਟੇ ਲੌਂਜ ਦੇ ਵਿੱਚ ਵੇਟ ਕਰਨ ਤੋਂ ਬਾਅਦ 'ਚ ਫਾਈਨਲ ਕਾਲ ਆ ਗਈ ਆ ਅੰਮ੍ਰਿਤਸਰ ਦੀ ਫਲਾਈਟ ਦੀ। ਮੈਂ ਲੈ ਲਈ ਆਪਣੇ ਚਾਹ ਤੇ ਨਵਤੇਜ ਸਿੰਘ ਨੇ ਲੈ ਲਿਆ ਆਪਣਾ ਕੋਲਡ ਡਰਿੰਕ। ਤੇ ਬੈਗ ਇੱਥੇ ਸਾਡੇ ਜਮ੍ਹਾਂ ਹੋ ਗਏ ਸੁੱਖ ਨਾਲ, ਇਹ ਤੇ ਕਰਾਉਣੇ ਪਏ ਨਾ। ਡੋਮੈਸਟਿਕ ਦੇ ਵਿੱਚ ਅਲਾਉਡ ਨਹੀਂ ਹੈਗੇ ਆਂਦੇ 7 kg ਤੋਂ। ਤੇ ਇੰਟਰਨੈਸ਼ਨਲ ਜਿਹੜੀ ਫਲਾਈਟ ਸਾਡੀ ਢਾਕਾ ਤੋਂ ਆਈ ਸੀ, ਉੱਥੋਂ ਸਾਨੂੰ ਉਹਨਾਂ ਨੇ ਅਲਾਉ ਕਰਤੇ ਸੀ, 11-11 ਕਿਲੋ ਦਾ ਸੀਗਾ ਤੇ ਇਹਨਾਂ ਨੇ ਅਲਾਉ ਕੀਤੇ। ਚਲੋ 10-15 ਮਿੰਟ ਖਰਾਬ ਹੋਣਗੇ ਉੱਥੇ ਬੈਲਟ ਤੇ ਬੈਗ ਲੈਣ ਦੇ। ਹੁਣ ਗੇਟ ਨੰਬਰ ਸਾਡਾ ਹੈਗਾ 31 ਤੇ 15 ਮਿੰਟ ਦੀ ਵਾਕ ਹੋਣੀ ਆ, ਲਾਸਟ ਤੇ ਜਾ ਕੇ ਆ। ਅੰਮ੍ਰਿਤਸਰ ਦੀ ਫਲਾਈਟ ਦੀ ਆਵਾਜ਼ ਪੈ ਗਈ ਸਾਨੂੰ ਹੁਣ। ਗੇਟ ਨੰਬਰ
जाने वाली एयर इंडिया की उड़ान 479 में आपका स्वागत है। कृपया
ਉਹ ਲਾਈਨਾਂ ਲੱਗ ਗਈਆਂ ਵਾ ਤੇ ਬਟ ਅਸੀਂ ਅਜੇ ਜਾਣਾ ਨਹੀਂ ਆ। ਅਸੀਂ ਲਾਸਟ ਟਾਈਮ ਤੇ ਜਦੋਂ ਗੇਟ ਕਲੋਜ਼ ਦਾ ਟਾਈਮ ਹੋਇਆ ਨਾ, ਉਦੋਂ ਜਾਵਾਂਗੇ। ਸਿੱਧਾ ਜਾ ਕੇ ਅੰਦਰ ਬਹਿ ਜਾਣਾ। ਪਹਿਲੋਂ ਐਂ ਜਾ ਕੇ ਅੰਦਰ ਫਰਸਟ ਹੋ ਜਾਈਦਾ, ਉਹਦਾ ਫਾਇਦਾ ਕੋਈ ਨਹੀਂ ਆ। ਤੇ ਮੌਕੇ ਤੇ ਜਾ ਕੇ ਬੈਠਾਂਗੇ।
ਮਤਲਬ ਹਰ ਵਾਰੀ ਮੈਂ ਕਦੋਂ ਕਿਤੇ ਜਾਂਦਾ ਹੁੰਦਾ ਨਾ, ਕਦੀ ਲਾਸਟ ਟਾਈਮ 'ਤੇ ਬਹਿਣਾ। ਲਾਸਟ ਟਾਈਮ 'ਤੇ ਹੁੰਦਾ ਵਾ ਵੀ ਅੰਦਰ ਬਹਿਣ ਤੋਂ ਬਾਅਦ 10-15 ਮਿੰਟ ਬਾਅਦ ਜਦੋਂ ਇਹਨੇ ਜਹਾਜ਼ ਨੇ ਉੱਡ ਜਾਣਾ ਤੇ ਫਿਰ ਮਜ਼ੇ ਦੇ ਨਾਲ ਬਹੀਦਾ, ਨਹੀਂ ਤਾਂ ਪਹਿਲੋਂ ਘੰਟਾ ਘੰਟਾ ਬਹਿ ਕੇ ਦੇਖ ਲਿਆ, ਕੋਈ ਏਡਾ ਮਜ਼ਾ ਨਹੀਂ ਆਇਆ, ਐਵੇਂ ਪ੍ਰੈਸ਼ਰਾਈਜ਼ ਜਿਹਾ ਹੋ ਜਾਂਦਾ ਬੰਦਾ। ਤੇ ਜਦੋਂ ਲਾਸਟ ਸਾਰੇ ਚਲੇ ਗਏ, ਉਹਨਾਂ ਇੱਥੋਂ ਆਪੇ ਆਵਾਜ਼ ਦੇਣੀ ਸਪੀਕਰ 'ਚ ਨਾਂ ਆਉਣਾ ਸਾਡਾ, ਫਿਰ ਬਹਿਣਾ ਸੀ। ਏਅਰਪੋਰਟ 'ਤੇ ਜਿੰਨਾ ਚਿਰ ਨਾਂ ਨਾ ਬੋਲੇ, ਸਵਾਦ ਜਿਹਾ ਨਹੀਂ ਆਉਂਦਾ। ਉਹ ਤੇ ਅੱਜ ਬੰਗਲਾਦੇਸ਼ ਵੀ ਇਦਾਂ ਹੀ ਹੋਇਆ ਸਾਡੇ ਨਾਲ, ਉੱਥੇ ਵੀ ਸਾਡਾ ਨਾਮ ਬੁਲਾਇਆ ਇਹਨਾਂ ਨੇ, ਭੱਜੇ ਆਏ। ਜਦੋਂ ਅਸੀਂ ਇੱਥੋਂ ਦਿੱਲੀ ਤੋਂ ਚੜ੍ਹੇ ਸੀ ਬੰਗਲਾਦੇਸ਼ ਨੂੰ, ਢਾਕਾ ਨੂੰ, ਉਦੋਂ ਵੀ ਸਾਡਾ ਇੱਥੋਂ ਇਹਨਾਂ ਨੇ ਨਾਮ ਬੁਲਾਇਆ। ਬੰਦੇ ਅਸੀਂ ਸਿਰਫ ਦੋ ਤਿੰਨ ਹੀ ਆ ਫਲਾਈਟ 'ਚ, ਤੇ ਇਹੋ ਹੀ ਖੜਨੇ ਆ ਬੰਦੇ, ਦੋ ਤਿੰਨ ਹੈਗੇ ਸੀ, ਜੋ ਵੀ ਨਾ ਆਏ ਤੇ ਖੜਨਾ ਕੀ ਸੀ, ਭਾਜੜਾਂ ਪਈਆਂ ਵੀ ਵਸਨ ਸਿੰਘ ਦੇ ਨਵਤੇਜ ਕਿੱਥੇ ਆ। ਉਸ ਥੋੜ੍ਹਾ ਜਿਹਾ ਸਾਡੇ ਕੋਲ ਗਲਤੀ ਹੋ ਗਈ, ਸਾਡੇ ਕੋਲ ਹਫੜਾ ਦਫੜੀ ਦੇ ਵਿੱਚ ਉਹ ਮੂਵਮੈਂਟ ਮਤਲਬ ਰਿਕਾਰਡ ਨਹੀਂ ਹੋ ਪਾਈ, ਨਹੀਂ ਤੇ ਅਸੀਂ ਰਿਕਾਰਡ ਕਰਨਾ ਸੀ ਉਹ ਵੀ। ਚਲੋ ਦੇਖਦੇ ਹਾਂ ਉੱਥੇ ਜਾ ਕੇ। ਇਹੀ ਤਾਂ ਮੈਂ ਕਹਿ ਰਿਹਾ ਨਾ, 10-10, 12-12 ਹਜ਼ਾਰ ਰੁਪਈਆ ਇਸੇ ਕਰਕੇ ਤੇ ਇਹਨਾਂ ਬੈਗਾਂ ਦੇ ਖਰਚਾ ਵੀ ਭਾਵੇਂ ਤੂੰ 10-10 ਕਿਲੋਮੀਟਰ ਸਿੱਧਾ ਚੱਲ ਪਾ, ਭਾਵੇਂ 5-6 ਕਿਲੋਮੀਟਰ ਪਹਾੜੀ ਚੜ੍ਹ ਜਾ, ਤੇ ਇਹਨੂੰ ਤੰਗ ਨਹੀਂ ਨਾ ਕਰਨਾ, ਕਿਉਂਕਿ ਟਰੈਵਲਿੰਗ ਵਾਸਤੇ ਜਿਹੜਾ ਵਰਲਡ ਕਰਾਫਟ ਦਾ ਟ੍ਰੇਲ ਬਲੇਜ਼ਰ ਹੈ ਨਾ, ਇਹ ਬੈਸਟ ਬੈਗ ਬਣਿਆ। ਚਲੋ ਜੀ, ਅੰਦਰ ਚਲੀਏ। ਇਹ ਆ ਗਈ ਜੀ ਮੇਰੀ ਪਿਆਰੀ ਜੀ ਨਗਰੀ ਸਾਹਿਬ ਸ੍ਰੀ ਗੁਰੂ ਰਾਮਦਾਸ ਦੀ ਵਸਾਈ ਹੋਈ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ। ਉਹ ਸਾਹਮਣੇ ਆ ਗਿਆ ਜੀ ਹਰਤੇਜ ਹਸਪੀਟਲ ਵਾਲਾ ਰੋਡ ਆ, ਫਲਾਈਓਵਰ ਹੁਣ ਇਹਨੇ ਘੁੰਮ ਕੇ ਥੱਲੇ ਉਤਰ ਜਾਣਾ। ਕਿਆ ਖੂਬਸੂਰਤ ਦਿਖਾਈ ਦੇ ਰਿਹਾ ਜੀ ਅੰਮ੍ਰਿਤਸਰ, ਜਗਮਗ ਜਗਮਗ ਹੋ ਰਹੀ ਜੀ ਅੰਮ੍ਰਿਤਸਰ ਨਗਰੀ ਦੀ ਹੈ। ਥੋੜ੍ਹੀ ਜਿਹੀ ਸਾਡੇ ਕੋਲ ਮੂਵਮੈਂਟ ਪਹਿਲੋਂ ਜਿਹੜੀ ਹੈਗੀ ਉਹ ਚੱਕੀ ਨਹੀਂ ਗਈ ਸਾਡੇ ਕੋਲ, ਥੋੜ੍ਹੀ ਜਲਦੀ ਜਲਦੀ ਅਸੀਂ ਕੈਮਰਾ ਔਨ ਕਰਨ ਦੀ ਕੋਸ਼ਿਸ਼ ਕੀਤੀ, ਓਨੇ ਚਿਰ ਨੂੰ ਇਹਨੇ ਕੱਟ ਲੈ ਲਿਆ। ਜਿਹੜੇ ਸਾਨੂੰ ਸ਼੍ਰੀ ਦਰਬਾਰ ਸਾਹਿਬ ਜੀ ਦੇ ਉੱਪਰੋਂ ਦਰਸ਼ਨ ਹੋਏ ਸੀ ਨਾ, ਉਹ ਵੀ ਇੱਕ ਅਲੌਕਿਕ ਨਜ਼ਾਰਾ ਸੀ, ਇੱਕ ਵੱਖਰਾ ਨਜ਼ਾਰਾ ਸੀ, ਬੜਾ ਆਨੰਦਮਈ ਸੀਗਾ ਉਹ ਵੀ ਨਜ਼ਾਰਾ। ਆਹ ਜਿਹੜਾ ਸਾਹਮਣੇ ਰੋਡ ਆਪਾਂ ਦੇਖ ਰਹੇ ਨਾ, ਆਹ ਇਹ ਆਹ ਵਾਲਾ, ਇਹ ਆਪਣਾ ਵੇਰਕੇ ਵਾਲਾ ਰੋਡ ਆ ਸਾਰਾ। ਆਹ ਤੇ ਗੁਰੂਆ ਸਾਰਾ ਮੁਲਕ ਹੀ ਆ ਗਿਆ ਮੇਰੇ ਸਾਰਾ ਦਿੱਲੀਓਂ ਅੰਮ੍ਰਿਤਸਰ। ਬੱਲੇ ਬੱਲੇ, ਆ ਜਾ ਹੁਣ, ਆ ਜਾ। ਲਓ ਜੀ, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਇਸ ਤੋਂ ਬਾਅਦ ਵਿੱਚ ਅਸੀਂ ਖਾਣਾ ਪੀਣਾ ਖਾ ਕੇ ਸਿੱਧਾ ਨਿਕਲ ਜਾਣਾ ਘਰ। ਹੁਣ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਜੀ। ਸਤਿ ਸ਼੍ਰੀ ਅਕਾਲ।